ਦੀ ਵਸਾਈ ਹੋਈ ਨਗਰੀ, ਮਹਾਰਾਜ ਗੁਰੂ ਤੇਗ ਬਹਾਦਰ ਦੀ ਖਰੀਦੀ ਹੋਈ ਇਹ ਧਰਤੀ, ਇਹ ਠੇਕੇ ਖੋਲਣ ਵਾਲੇ ਚਾਹੇ ਸਰਕਾਰ ਹੈ ਚਾਹੇ ਕੋਈ ਵੀ ਹੈ, ਅਸੀਂ ਇਹਨਾਂ ਤੋਂ ਬੰਦ ਕਰਾਵਾਂਗੇ ਇਹ ਠੇਕੇ ਨੂੰ।
ਪੰਜਾਬ ਸਰਕਾਰ ਮੁਰਦਾਬਾਦ, ਸ਼ਰਾਬ ਮਾਫੀਆ ਮੁਰਦਾਬਾਦ, ਸ਼ਰਾਬ ਮਾਫੀਆ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸ਼ਰਾਬ ਮਾਫੀਆ ਮੁਰਦਾਬਾਦ, ਗੁੰਡਾਗਰਦੀ ਮੁਰਦਾਬਾਦ, ਗੁੰਡਾਗਰਦੀ ਗੁੰਡਾਗਰਦੀ ਬੰਦ ਕਰੋ, ਗੁੰਡਾਗਰਦੀ ਬੰਦ ਕਰੋ।
ਲਾਈ ਜਾਓ, ਹੋਰ ਵੀ ਲਾਓ ਮੇਰਾ।
ਸਤਿ ਸ਼੍ਰੀ ਅਕਾਲ ਜੀ। ਪਿੰਡ ਲਮਲੈੜੀ ਦੇ ਵਿੱਚ ਖੜੇ ਆ, ਜਿੱਥੇ ਨੈਣਾ ਦੇਵੀ ਜਿਹੜਾ ਮੁੱਖ ਮਾਰਗ ਹੈ ਉਹਨੂੰ ਜਾਮ ਕੀਤਾ ਗਿਆ ਹੈ ਪਿੰਡ ਵਾਸੀਆਂ ਦੇ ਵੱਲੋਂ। ਹਾਲਾਂਕਿ ਕਾਰਨ ਕੀ ਆਪਾਂ ਜਾਣ ਲਵਾਂਗੇ ਇਹਨਾਂ ਦੇ ਜ਼ਬਾਨੋਂ ਹੀ, ਪਰ ਪਹਿਲਾਂ ਉਸ ਤੋਂ ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਈਏ ਕਿ ਜਦੋਂ ਵੀ ਸੰਘਰਸ਼ ਕਰਦੇ ਆ ਲੋਕ, ਜਦੋਂ ਸੜਕਾਂ ਦੇ ਉਤਰਦੇ ਆ, ਤਾਂ ਗੱਲ ਜ਼ਰੂਰ ਕੋਈ ਨਾ ਕੋਈ ਵੱਡੀ ਹੁੰਦੀ ਆ। ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਇੱਥੇ ਲੋਕ ਜਿਹੜੇ ਨੇ ਮੌਜੂਦ ਨੇ, ਖੜੇ ਹੋਏ ਨੇ ਲੋਕ ਇੱਥੇ, ਇਹ ਤੋਂ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਉਂ ਜਿਹੜਾ ਇਹ ਵੱਡਾ ਜਿਹੜਾ ਜਾਮ ਇਹਨਾਂ ਨੇ ਇੱਥੇ ਲਗਾ ਦਿੱਤਾ ਹੈ, ਪੂਰਾ ਪਿੰਡ ਜਿਹੜਾ ਇਹ ਰੋਡ ਦੇ ਉੱਤੇ ਉਤਰ ਗਿਆ, ਕੀ ਆਖਰ ਕਾਰਨ ਕੀ ਬਣ ਗਿਆ। ਪਿੰਡ ਦੇ ਜਿਹੜੇ ਸਾਰੇ ਲੋਕ ਨੇ ਵਿੱਚ, ਚਾਹੇ ਮਾਤਾਵਾਂ ਕਹਿ ਲਈਏ, ਵਿੱਚ ਤੁਸੀਂ ਆ, ਸਾਰੇ ਆ ਕੇ ਇੱਥੇ ਜਮ੍ਹਾਂ ਹੋ ਗਏ, ਰੋਡ ਤੇ ਰੋਡ ਜਾਮ ਕਰਤਾ, ਕੀ ਕਾਰਨ ਬਣ ਗਿਆ?
ਕਾਰਨ ਇਹ ਹੈ, ਸਾਡਾ ਇਹ ਨਾਲ ਘਰ ਬਸਦੇ ਪਰਿਵਾਰ ਰਹਿ ਗਏ, ਜ਼ਿੰਮੇਵਾਰ ਬੰਦੇ ਇੱਥੇ ਬਸਦੇ ਆ ਸਾਰੇ। ਇਹ ਸਾਡੇ ਸਰਪੰਚ ਸਾਹਿਬ ਵੀ ਖੜੇ ਇੱਥੇ ਸਾਰੇ।
ਹਾਂ।
ਤੇ ਇੱਥੇ ਸ਼ਰਾਬ ਦਾ ਠੇਕਾ ਖੁੱਲਣ ਲੱਗਾ, ਬੋਰਡ ਲੱਗ ਗਿਆ ਹੈਗਾ, ਤੇ ਜਦ ਕਿ ਇੱਥੇ ਆਪਣਾ ਸਾਰੇ ਜ਼ਿੰਮੇਵਾਰ ਪਰਿਵਾਰ ਇੱਥੇ ਰਹਿੰਦੇ ਆ, ਤੇ ਸਾਰਿਆਂ ਨੂੰ ਇਸ ਗੱਲ ਦਾ ਇਤਰਾਜ਼ ਹੈ ਵੀ ਸਾਡੇ ਪਿੰਡ ਦੇ ਵਿੱਚ ਇੱਥੇ ਸ਼ਰਾਬ ਦਾ ਠੇਕਾ ਨਾ ਖੋਲ੍ਹਿਆ ਜਾਵੇ।
ਹੂੰ ਹੂੰ
ਸਾਨੂੰ ਸਾਰਿਆਂ ਨੂੰ ਇਤਰਾਜ਼ ਹੈ ਇਸ ਗੱਲ ਦਾ ਵੀ ਠੇਕਾ ਨਾ ਇੱਥੇ ਖੋਲ੍ਹਿਆ ਜਾਵੇ, ਜਿੱਥੇ ਹੈਗਾ ਉੱਥੇ ਖੁੱਲ੍ਹਿਆ ਰਹੇ, ਉਹ ਬੜੇ ਸਾਲਾਂ ਦਾ ਖੁੱਲ੍ਹਿਆ ਵਾ ਉੱਥੇ। ਦੂਆ, ਤਿੰਨ ਕਿਲੋਮੀਟਰ ਦੇ ਅੰਦਰ ਅਨੰਦਪੁਰ ਸਾਹਿਬ ਤੋਂ ਅੰਦਰ ਸ਼ਰਾਬ ਦਾ ਠੇਕਾ ਖੁੱਲ੍ਹ ਨਹੀਂ ਸਕਦਾ।
ਹੂੰ ਇਹ ਇਹ ਜਿਹੜੀ ਜਗ੍ਹਾ ਹੈ, ਇਹ ਪਿੰਡਾਂ ਦਾ ਕਿ ਸ਼ਹਿਰ ਦੇ ਅੰਡਰ ਹੈ?
ਪਿੰਡ ਆਂਦਾ, ਪਿੰਡ ਜਿਹੜੇ ਆ ਤਿੰਨ ਤਿੰਨ ਕਿਲੋਮੀਟਰ ਦੇ ਆਲੇ ਦੁਆਲੇ ਸਾਰੇ ਅੰਦਰ ਆਉਂਦੇ ਆ ਇਸ ਗੱਲ ਦੇ ਵਿੱਚ।
ਹੂੰ ਹੂੰ
ਇਹ
ਹਾਂਜੀ ਹਾਂਜੀ ਹਾਂਜੀ
ਗਵਰਨਮੈਂਟ ਆਫ ਪੰਜਾਬ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ ਵਾ, ਪਾਸ ਕੀਤਾ ਵਾ ਵੀ ਇਹ ਸਾਡੀ ਆਪਣੀ ਪਵਿੱਤਰ ਨਗਰੀ ਹੈ, ਇੱਥੇ ਸ਼ਰਾਬ ਨਹੀਂ ਵਿਕ ਸਕਦੀ।
ਹੂੰ ਇਹ ਤਾਂ ਹਾਂਜੀ ਪਵਿੱਤਰ ਨਗਰੀ ਦਰਜਾ ਦਿੱਤਾ ਹੋਇਆ ਹੈ, ਹੂੰ
ਦਿੱਤਾ ਹੋਇਆ ਦਰਜਾ ਇਸ ਨੂੰ। ਸੋ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ ਇਹ ਇੱਥੇ ਠੇਕਾ ਨਾ ਖੋਲ੍ਹਿਆ ਜਾਵੇ।
ਇਹ ਜਿਹੜੇ ਤੁਹਾਡੇ ਪਿੰਡ ਦੇ ਸਰਪੰਚ ਹੈ, ਕੋਈ ਮੋਹਤਬਰ ਬੰਦਾ ਹੈ, ਕਿਸੇ ਨੂੰ ਭਰੋਸੇ 'ਚ ਲਿਆ ਗਿਆ ਸੀ, ਦੱਸਿਆ ਗਿਆ
ਕਿਸੇ ਨੂੰ ਨਹੀਂ। ਇਹ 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 ਖੜੇ ਸਰਪੰਚ ਸਾਹਿਬ ਖੜੇ ਆ, ਇਹ ਇਹ ਸਰਪੰਚ ਸਾਹਿਬ ਸਾਡੇ ਖੜੇ ਹੈਗੇ ਆ, ਇਹਨਾਂ ਦੇ ਹਸਬੈਂਡ।
ਇਹ ਤੁਸੀਂ ਸਰਪੰਚ ਦੇ ਮਤਲਬ ਪਤੀ ਹੋ, ਤੁਹਾਨੂੰ ਭਰੋਸੇ ਲਿਆ ਗਿਆ ਸੀ? ਆਪਾਂ
ਨਹੀਂ ਨਹੀਂ, ਕਿਸੇ ਨੇ ਸਾਨੂੰ ਪੁੱਛਿਆ ਨਹੀਂ, ਸਾਨੂੰ ਤਾਂ ਸਵੇਰੇ ਪਤਾ ਲੱਗਿਆ ਜਦੋਂ ਬੋਰਡ ਦੇਖਿਆ ਸੀ।
ਹਾਂ,
ਹਾਂਜੀ, ਫਿਰ ਰਾਤ ਦਾ ਠੇਕਾ ਖੁੱਲ ਗਿਆ ਹੋਇਆ।
ਯਾਰ
ਠੇਕਾ ਖੁੱਲ ਗਿਆ ਹੋਇਆ ਜੀ
ਹਾਂਜੀ,
ਜ਼ਿਆਦਾ ਕਾਹਲੀ ਆ, ਤੇ ਮਗਰੀ ਬੰਦੇ ਖੜੀ ਆ ਯਾਰ।
ਪੂਰੀ ਹੋਰ ਪੂਰੀ ਆਪਣੀ ਜਾਣਕਾਰੀ ਦੇ ਦਿਓ।
ਪੂਰੀ ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਠੇਕਾ ਨਾ ਖੋਲ੍ਹਿਆ ਜਾਵੇ।
ਹਾਂਜੀ
ਅਨੰਦਪੁਰ ਸਾਹਿਬ ਤੋਂ ਪੰਜ ਕਿਲੋਮੀਟਰ ਦੇ ਅੰਦਰ ਅੰਦਰ ਠੇਕਾ ਖੋਲ੍ਹ ਨਹੀਂ ਸਕਦਾ ਜੀ, ਵਿਧਾਨ ਸਭਾ 'ਚ ਮਤਾ ਪਾਸ ਹੋਇਆ ਹੋਇਆ।
ਹਾਂ, ਤੁਹਾਨੂੰ ਕੀ ਖਾਦਸਾ ਕੀ ਹੈ ਜੇ ਠੇਕਾ ਤੇ ਖੁੱਲਦਾ, ਖਾਦਸਾ ਕੀ ਹੈ, ਤਾਂ ਕੀ ਹੋ ਸਕਦਾ?
ਸਾਡੇ ਬੱਚਿਆਂ ਦਾ ਬਹੁਤ ਨੁਕਸਾਨ ਹੋਣਾ ਜੀ, ਕਿਉਂਕਿ ਇਹ ਸਕੂਲ ਹੈ ਦੋ ਕਿਲੋਮੀਟਰ ਤੇ ਖਾਲਸਾ ਸਕੂਲ, ਉੱਥੇ ਪੜ੍ਹਨ ਜਾਂਦੇ ਸਾਡੇ ਬੱਚੇ, ਉਹਨਾਂ ਨੂੰ ਰਾਸਤੇ ਵਿੱਚ ਦਿੱਕਤ ਆਣੀ ਸ਼ਰਾਬੀਆਂ ਵਿੱਚ।
ਹੂੰ ਜਿਹੜੀ ਇਹ ਸੜਕ ਹੈ, ਇਹ ਸੜਕ ਦਾ ਨਾਮ ਕੀ ਵੱਜਦਾ, ਕੀ ਕਹਿੰਦੇ ਸੜਕ?
Naina Devi road, Amritsar road to Naina Devi.
ਹੂੰ
ਅੰਮ੍ਰਿਤਸਰ ਰੋਡ ਤੋਂ ਨੈਣਾ ਦੇਵੀ।
ਤਾਂ ਕਿਤੇ ਨਾ ਕਿਤੇ ਤਸਵੀਰਾਂ ਜਿਹੜੀਆਂ ਤੁਹਾਨੂੰ ਆਪਾਂ ਦਿਖਾ ਰਹੇ ਆ, ਛੋਟੇ ਛੋਟੇ ਬੱਚੇ ਵੀ ਇੱਥੇ ਖੜੇ ਹੋਏ ਨੇ। ਖਾਸਾ ਇਹਨਾਂ ਦਾ ਇਹ ਬਣਿਆ ਹੋਇਆ ਹੈ ਕਿ ਜੇਕਰ ਇੱਥੇ ਠੇਕਾ ਖੁੱਲਦਾ, ਕਿਉਂਕਿ ਦੋ ਕਿਲੋਮੀਟਰ ਦੂਰ ਇਹ ਕਹਿੰਦੇ ਆਪਾਂ ਸਕੂਲ ਵੀ ਹੈਗਾ। ਕੀ ਕੀ ਲੱਗਦਾ ਜੀ ਮੈਂ ਕਿੰਨਾ ਕੁ ਜਿਹੜਾ ਪ੍ਰਭਾਵ ਮਾੜਾ ਪੈ ਸਕਦਾ?
ਸਰ ਜੀ, ਅਸੀਂ ਵੇਲੇ ਕਵੇਲੇ ਵੀ ਅਸੀਂ ਘਾਹ ਕੱਖ ਨਾਲ ਹੁੰਦਾ ਆ, ਕਦੀ ਸ਼ਾਮ ਨੂੰ ਹਨੇਰਾ ਵੀ ਹੋ ਸਕਦਾ, ਇਕੱਲੀਆਂ ਦੋਨੇ ਆਉਂਦੀਆਂ ਏ, ਸਾਡੇ ਨਾਲ ਕੋਈ ਬੰਦਾ ਨਹੀਂ ਹੁੰਦਾ, ਕਈ ਵਾਰ ਸਾਨੂੰ ਇਕੱਲੀ ਵੀ ਆਉਣਾ ਪੈਂਦਾ ਹੈ ਤੇ ਸਾਨੂੰ ਇੱਥੇ ਖਤਰਾ ਹੈਗਾ, ਸਾਨੂੰ ਕਿਸੇ ਟਾਈਮ ਵੀ ਤਾਂ ਬੰਦਾ ਕੋਈ ਘੇਰ ਸਕਦਾ ਤੇ ਸਾਨੂੰ ਆਪਣੀ ਇੱਜ਼ਤ ਦਾ ਬਹੁਤ ਖਿਆਲ ਰੱਖਣਾ।
ਜੇ ਮਤਲਬ ਜੇ ਠੇਕੇ ਨਹੀਂ ਜਾਂਦੇ, ਪਿੰਡ ਪੂਰਾ ਨਹੀਂ ਜਾਂਦਾ,
ਇੱਥੇ ਨਹੀਂ ਹੋਣਾ ਚਾਹੀਦਾ ਠੇਕਾ ਜੀ, ਕਿਉਂਕਿ ਸਾਡੇ ਬੱਚਿਆਂ ਨੂੰ ਨਸ਼ਾ ਲੱਗ ਜਾਣਾ ਇੱਥੇ ਆ ਕੇ ਤੇ ਸਾਨੂੰ ਇਹ ਚਾਹੀਦਾ ਨਹੀਂ ਹੈਗਾ।
ਪੰਜਾਬ ਸਰਕਾਰ ਤਾਂ ਵੀ ਨਸ਼ੇ ਦੇ ਬੱਲੇ ਵਿਰੁੱਧ ਹੈ ਵੀ ਆਪਾਂ ਨਸ਼ੇ ਦਾ ਖਤਮ ਕਰਨਾ, ਪਰ ਤੁਸੀਂ ਕਹਿੰਦੇ ਸਾਡੇ ਘਰਾਂ 'ਚ ਖੋਲਣ ਲੱਗ ਗਏ ਹੁਣ।
ਨਹੀਂ ਜੀ, ਸਾਨੂੰ ਕੋਈ ਉਹ ਨਹੀਂ ਹੈ, ਇੱਥੇ ਹੋਣਾ ਨਹੀਂ ਚਾਹੀਦਾ ਬਸ। ਸਾਡੇ ਸਾਰੇ ਭਾਈਚਾਰਿਆਂ ਦੀ, ਸਾਡੀ ਭੈਣਾਂ ਭਾਈਆਂ ਦੀ, ਸਾਰਿਆਂ ਦੀ ਇਹੀ ਹੈਗੀ ਦਰਖਾਸਤ ਹੈ ਵੀ ਇੱਥੇ ਸ਼ਰਾਬ ਦਾ ਠੇਕਾ ਨਹੀਂ ਹੋਣਾ ਚਾਹੀਦਾ।
ਸਾਰਿਆਂ ਨੂੰ ਹੈਗੇ ਪਰੇਸ਼ਾਨੀ ਜੀ?
ਸਾਰਿਆਂ ਨੂੰ ਪਰੇਸ਼ਾਨੀ।
ਹਾਂਜੀ,
ਸਾਰਿਆਂ ਨੂੰ ਪਰੇਸ਼ਾਨੀ ਹੈ, ਸਾਨੂੰ ਨਹੀਂ ਹੋਣਾ ਚਾਹੀਦਾ, ਸਾਡੇ ਅੱਗੇ ਭਵਿੱਖ ਖਰਾਬ ਹੋਈ ਜਾਂਦੇ ਬੱਚੇ।
ਪੰਜਾਬ ਸਰਕਾਰ ਨੂੰ ਕੀ ਬੇਨਤੀ ਕਰ ਰਹੇ ਤੁਸੀਂ?
ਨਹੀਂ ਖੁੱਲਣਾ ਚਾਹੀਦਾ ਇੱਥੇ, ਇੱਥੇ ਨਹੀਂ ਖੁੱਲਣਾ, ਬੰਦ ਕਰੋ ਇਹਨੂੰ।
ਕਿਸ ਹੱਦ ਤੱਕ ਜਾਓਗੇ ਜੇਕਰ ਨਹੀਂ ਬੰਦ ਕਰਦੇ?
ਇੱਥੇ ਵੀ ਤੱਕ ਜਾ ਸਕਦੇ, ਜਿੱਥੇ ਤੱਕ ਜਾਣਾ ਪਊਗਾ।
ਤਾਂ ਜੇਕਰ ਠੇਕਾ ਇਸੇ ਤਰ੍ਹਾਂ ਅਗਰ ਤੁਹਾਡੀ ਨਹੀਂ ਮੰਗ ਮੰਨੀ ਜਾ ਰਹੀ, ਨਹੀਂ ਕੋਈ ਸੁਣਵਾਈ ਹੁੰਦੀ, ਕਿਸ ਹੱਦ ਤੱਕ ਜਾਓਗੇ?
ਅਸੀਂ ਇੱਥੇ ਜਾਮ ਲਾਵਾਂਗੇ ਜੀ, ਧਰਨਾ ਲਾਵਾਂਗੇ ਜੀ, ਇਹਨਾਂ ਦਾ ਠੇਕਾ ਨਹੀਂ ਅਸੀਂ ਇੱਥੇ ਖੋਲਣ ਦੇਣਾ।
ਇਹ ਕਰ ਲਿਆ ਪੱਕਾ ਧਾਰ ਲਿਆ?
ਪੱਕਾ ਧਾਰ ਲਿਆ ਜੀ, ਲੰਬੜਦਾਰ, ਸਰਪੰਚ, ਪੰਚਾਇਤ ਸਾਰੀ ਨਾਲ ਜੀ, ਸਾਰੇ ਬੰਦੇ ਇਹ ਇਸ ਠੇਕੇ ਨੂੰ ਚੁਕਾ ਕੇ ਹੀ ਦਮ ਲੈਣਗੇ ਜੀ।
ਇੱਕ ਪਾਸੇ ਗੱਲ ਕੀਤੀ ਜਾਂਦੀ ਹੈ ਕਿ ਨਸ਼ੇ ਪੰਜਾਬ ਚੋਂ ਖਤਮ ਕੀਤੇ, ਦੂਜੇ ਪਾਸੇ ਤੁਸੀਂ ਕਹਿੰਦੇ ਸਾਡੇ ਪਿੰਡ ਦੇ ਵਿੱਚ ਖੋਲਤਾ।
ਹਾਂਜੀ, ਦੂਜੇ ਸਾਡੇ ਪਿੰਡ 'ਚ ਖੋਲਤਾ ਜੀ, ਸਾਨੂੰ ਇਸ ਗੱਲ ਦਾ ਬਹੁਤ ਭਾਰੀ ਰੋਸ ਹੈ ਜੀ ਸਰਕਾਰ ਨੂੰ।
ਸਰਕਾਰ ਨੂੰ ਬੇਨਤੀ ਕੀਤੀ?
ਅਸੀਂ ਬੇਨਤੀ ਕਰਨੀ ਜੀ, ਪਹਿਲਾਂ ਅਸੀਂ ਅੱਜ ਇਕੱਠੇ ਹੋ ਕੇ ਇਹਨਾਂ ਨੂੰ ਮਿਲਣ ਆਏ ਤੇ ਇਹ ਹੈ ਨਹੀਂ ਤੇ ਜੀ ਇੱਥੇ ਕੋਈ ਵੀ ਨਹੀਂ, ਤਾਂ ਅਸੀਂ ਇਹਨਾਂ ਨੂੰ ਕਹਿਣਾ ਥਾ ਪਹਿਲਾਂ, ਪਰ ਇਹ ਆਪ ਇੱਥੇ ਕੋਈ ਨਹੀਂ ਹੈ ਜੀ। ਦੁਕਾਨ ਨਾਲ ਜਿਹਨੇ ਦਿੱਤੀ ਵੀ ਅਸੀਂ ਉਹਨੂੰ ਵੀ ਮਿਲੇ ਜੀ, ਉਹ ਕਹਿੰਦਾ ਜੀ ਮੈਂ ਤਾਂ ਕਿਰਾਏ ਪਰ ਦਿੱਤੀ ਵੀ ਜੀ, ਇੱਦਾਂ ਹੀ ਕਿਹਾ ਲੰਬੜਦਾਰ ਸਰਪੰਚ ਸਾਹਿਬ। ਤੇ ਉਹਦੇ ਬਾਅਦ ਉਹ ਕਹਿੰਦਾ ਜੀ ਮੈਂ ਤਾਂ ਕਿਰਾਏ ਪਰ ਦਿੱਤੀ ਵੀ ਜੀ, ਉਹਨੇ ਤਾਂ ਆਪਣਾ ਲੜ ਛਡਾ ਲਿਆ ਜੀ।
ਉਹਨੂੰ ਪਤਾ ਸੀ ਠੇਕਾ ਖੋਲਣਾ?
ਉਹਨੂੰ ਪਤਾ ਸੀ ਜੀ, ਤਾਂ ਹੀ ਠੇਕਾ ਖਲਾਇਆ ਜੀ ਉਹਨੇ।
ਤੁਹਾਡੇ ਪਿੰਡ ਦੇ ਉਹ ਵੀ?
ਨਹੀਂ, ਉਹ ਬਾਹਰ ਦਾ ਜੀ, ਸਾਡੇ ਪਿੰਡ ਦਾ ਨਹੀਂ, ਬਾਹਰ ਦਾ ਬੰਦਾ।
ਉਹਨੇ ਪੁੱਛਿਆ ਵੀ ਨਹੀਂ ਇਤਰਾਜ਼ ਤੁਹਾਨੂੰ ਕਿਹਨੂੰ ਕਿਹਨੂੰ ਇਤਰਾਜ਼ ਆ?
ਉਹਨੇ ਕਿਸੇ ਨੂੰ ਨਹੀਂ ਪੁੱਛਿਆ ਜੀ।
ਪੂਰੇ ਪਿੰਡ
ਸਾਰੇ ਪਿੰਡ ਨੂੰ ਇਤਰਾਜ਼ ਹੈ ਜੀ, ਸਾਰੇ ਪਿੰਡ ਨੂੰ ਇਤਰਾਜ਼ ਹੈ ਜੀ।
ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਪੰਜ ਕਿਲੋਮੀਟਰ ਦੂਰ ਪਹਿਲਾਂ ਹੀ ਦੱਸਿਆ ਵਾ, ਪਹਿਲੇ ਕਹਿੰਦੇ ਪੰਜ ਕਿਲੋਮੀਟਰ ਦੇ ਅੰਦਰ ਅੰਦਰ ਨਹੀਂ ਖੋਲਣਾ ਚਾਹੀਦਾ। ਜਾਂ ਪਹਿਲਾਂ ਇੱਧਰ ਫਾਟਕਾਂ ਦੇ ਕੋਲੋਂ ਚੱਕ ਕੇ ਮਜ਼ਾਰੇ ਖੋਲਿਆ ਸੀ, ਮਜ਼ਾਰ ਤੋਂ ਅੱਗੇ ਲੈ ਗਏ ਸੀਗੇ। ਹੁਣ ਕਿਉਂ ਇੱਥੇ ਖੋਲਤਾ ਦੋ ਕਿਲੋਮੀਟਰ ਦੇ ਅੰਦਰ ਅੰਦਰ? ਨਾਲ ਘਰ ਆ, ਬੀਬੀਆਂ ਬੱਚੇ ਸਾਰੇ ਘਾਹ ਪੱਟਣ ਜਾਂਦੇ ਆ।
ਸਕੂਲ ਵੀ ਹੈਗਾ ਨਾਲ?
ਸਕੂਲ ਹੈ ਨਾਲ, ਕਿੱਦਾਂ ਇੱਥੇ ਭੈਣ ਗੰਦ ਸਾਰਾ ਹੀ, ਕਿਆ ਹਾਲ ਹੋਊਗਾ ਬੱਚਿਆਂ ਦਾ?
ਦੋ ਸਕੂਲ।
ਨਾਲ ਜਨਾਨੀਆਂ ਕੋਈ ਲੰਘ ਸਕਦੀਆਂ? ਕਿਸੇ ਨੇ ਗਲਾਸ ਚੱਕਾ ਘੁੰਮਣਾ, ਕਿਸੇ ਨੇ ਹੱਡੀ ਚੱਕਾ ਉਧਰ ਸੁੱਟਣੀ, ਕਿਆ ਕਰੂੰਗੇ ਫਿਰ ਤਾਂ?
ਕੀ ਮੰਗ ਕਰਦੇ ਫਿਰ?
ਮੰਗ ਕਰਦੇ ਤਾਂ ਨਹੀਂ ਖਲੋਣਾ ਚਾਹੀਦਾ।
ਜੇਕਰ ਨਹੀਂ ਸੁਣਾਈ ਹੁੰਦੀ ਫਿਰ?
ਫਿਰ ਧਰਨਾ ਲਾਵਾਂਗੇ ਪੱਕੇ,
ਅਸੀਂ ਰੋਡ ਜਾਮ ਕਰਾਂਗੇ ਜੀ।
ਮਹਿਲਾ ਮੰਡਲ ਵਾਲੇ ਸਾਰੀਆਂ ਸਾਰੀਆਂ ਬੀਬੀਆਂ ਸਾਰੀਆਂ ਤਿਆਰ ਹੈ, ਬੋਰਾ ਚੱਕ ਚੱਕ ਬਾਹਰ ਮਾਰਦੀਆਂ।
ਇਹ ਖੁਦ ਖੁਦ ਜ਼ਿੰਮੇਵਾਰ ਹੋਊਗਾ।
ਹਾਂਜੀ ਹਾਂਜੀ, ਕੀ ਕਹਿੰਦੇ?
ਹਾਂਜੀ, ਅਸੀਂ ਸਰਕਾਰ ਨੇ ਅਗਰ ਇਹ ਇੱਕ ਅੱਧੇ ਦਿਨ ਚ ਨਾ ਚੱਕਿਆ ਤੇ ਠੇਕਾ ਬੰਦ ਨਾ ਕੀਤਾ ਤਾਂ ਅਸੀਂ ਗੁ- ਜੋ ਵੀ ਬਣਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਊਗੀ। ਅਸੀਂ ਭੰਨ ਤੋੜ ਵੀ ਕਰਾਂਗੇ, ਬੋਤਲਾਂ ਵੀ ਭੰਨਾਂਗੇ, ਸਰਕਾਰ ਖੁਦ ਜ਼ਿੰਮੇਵਾਰ ਹੋਊਗੀ।
ਹੂੰ ਡਰ ਲੱਗਦਾ ਬੱਚਿਆਂ ਦੇ ਭਵਿੱਖ ਨੂੰ ਲੈ ਕੇ?
ਹਾਂਜੀ, ਬਿਲਕੁਲ। ਗੁਰੂ ਸਾਹਿਬ ਦੀ ਵਸਾਈ ਹੋਈ ਨਗਰੀ, ਮ- ਮਹਾਰਾਜ ਗੁਰੂ ਤੇਗ ਬਹਾਦਰ ਦੀ ਖਰੀਦੀ ਹੋਈ ਇਹ ਧਰਤੀ ਹੈ। ਠੇਕੇ ਖੋਲਣ ਵਾਲੇ ਚਾਹੇ ਸਰਕਾਰ ਹੈ, ਚਾਹੇ ਕੋਈ ਵੀ ਹੈ, ਅਸੀਂ ਇਹਨਾਂ ਤੋਂ ਬੰਦ ਕਰਾਵਾਂਗੇ ਇਹ ਠੇਕੇ ਨੂੰ।
ਪਿੰਡ ਦਾ ਜੀ ਜਗ੍ਹਾ ਹੈਗੀ, ਇੱਥੇ ਪਿੰਡ ਦੇ ਵਿੱਚ ਅਸੀਂ ਠੇਕਾ ਨਹੀਂ ਖੋਲ੍ਹਣ ਦਿੰਦਾ। ਸਾਡੀਆਂ ਤੀਵੀਆਂ ਜਨਾਨੀਆਂ ਇੱਧਰੋਂ ਲੰਘਦੀਆਂ ਟੱਪਦੀਆਂ, ਰੋਜ਼ ਸੈਰ ਕਰਦੀਆਂ, ਇਸ ਕਰਕੇ ਇੱਥੇ ਠੇਕਾ ਨਹੀਂ ਖੋਲ੍ਹਣਾ ਚਾਹੀਦਾ। ਕੋਈ ਪਰ- ਪਿੰਡ ਦੀ ਪਰਮਿਸ਼ਨ ਨਹੀਂ ਹੈਗੀ। ਜੇ ਸਰਕਾਰ ਇਸ ਤਰ੍ਹਾਂ ਕਰਦੀ ਹੈ, ਜੇ ਮਤਲਬ ਧੱਕੇਸ਼ਾਹੀ ਕਰਦੀ ਹੈ, ਅਸੀਂ ਸਰਕਾਰ ਦੇ ਖਿਲਾਫ ਧਰਨਾ ਲਾਵਾਂਗੇ, ਕੱਟ ਕੇ ਧਰਨਾ ਲਾਵਾਂਗੇ ਅਸੀਂ। ਭਗਵੰਤ ਮਾਨ ਦੀ ਇਹੀ ਸਿਆਸਤ ਹੈ, ਹਰੇਕ ਜਗ੍ਹਾ ਠੇਕੇ ਖੋਲ੍ਹਦਾ ਉਹ। ਪੰਜਾਬ ਸਰਕਾਰ ਮੁਰਦਾਬਾਦ, ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ। ਮੁੱਖ ਮੰਤਰੀ ਮੁਰਦਾਬਾਦ, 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 ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਹੇਰਾ ਫੇਰੀ ਨਹੀਂ ਚਲੇਗੀ।
ਦੇਖਿਆ ਠੇਕਾ ਖੁੱਲਿਆ ਹੋਇਆ।
ਫਿਰ ਸਵੇਰਾ ਭਰਾ ਨੇ ਮੇਰੇ ਨੇ ਦੱਸਿਆ ਜੀ, ਸਰਪੰਚ ਸਾਹਿਬ ਨੇ ਮੈਨੂੰ ਫੋਨ ਕੀਤਾ, ਉਹ ਕਹਿੰਦਾ ਏਦਾਂ ਗੱਲ ਹੈ, ਮੈਨੂੰ ਪਤਾ ਹੀ ਨਾ ਸਾਨੂੰ।
ਇਹ ਲੰਬੜਦਾਰ ਹੈ ਪਿੰਡ ਦੇ ਉੱਧਰ।
ਹਾਂਜੀ, ਸਾਨੂੰ ਉਹ ਜਾਂ ਪਾਇਆ ਹੀ ਨਹੀਂ, ਸਾਨੂੰ ਪੁੱਛਿਆ ਹੀ ਨਹੀਂ ਹੈ ਜੀ। ਤਾਂ ਫਿਰ ਹੁਣ ਅਸੀਂ- ਅਸੀਂ ਕੀ- ਸਾਨੂੰ ਕਿਹੜਾ ਸੁਖਣਾ ਹੋਣਾ ਜੀ?
ਹੂੰ
ਸਾਨੂੰ ਤਾਂ ਸਵੇਰੇ ਭਰਾ ਨੇ ਮੇਰੇ ਕਿਹਾ, ਕਹਿੰਦਾ ਚੱਲਣਾ ਉੱਥੇ, ਏਦਾਂ ਗੱਲ ਹੋ ਗਈ। ਮੈਂ ਕਿਹਾ ਚਲੋ ਚਲੀਏ। ਅਸੀਂ ਹੁਣ ਆ ਗਏ, ਇੱਥੇ ਆ ਗਏ, ਅਸੀਂ ਨਹੀਂ ਠੇਕਾ ਖੋਲ੍ਹਣਾ, ਗੱਲ ਖਤਮ ਹੈ ਜੀ।
ਜਦੋਂ ਤੁਸੀਂ ਤਾਂ ਹੁਣ ਲੰਬੜਦਾਰ ਹੋ ਪਿੰਡ ਦੇ, ਬੜਿਆ ਕੁਝ ਜਾਣਦੇ ਹੋ ਤੁਸੀਂ।
ਹਾਂਜੀ। ਹਾਂਜੀ।
ਜਦੋਂ ਆਪਾਂ ਗੱਲ ਕੀਤੀ ਜਾਵੇ ਸ਼੍ਰੀ ਅਨੰਦਪੁਰ ਸਾਹਿਬ ਧਰਤੀ ਦੇ ਉੱਤੇ, ਧਰਤੀ ਦੇ ਉੱਤੇ ਜਿਹੜੀ ਪਵਿੱਤਰ ਧਰਤੀ ਹੈ, ਨੌਵੇਂ ਪਾਤਸ਼ਾਹ ਨੇ ਖਰੀਦ ਕੇ ਦਿੱਤੀ ਹੋਈ ਹੈ। ਦੋ ਦਿਨ ਪਹਿਲਾਂ ਖਬਰਾਂ ਵੀ ਲੱਗਦੀਆਂ ਨੇ ਅਖਬਾਰ ਦੇ ਵਿੱਚ, ਤੇ ਤੁਹਾਡੇ ਦੂਏ ਦਿਨ ਤੁਹਾਡੇ ਤੇ ਠੇਕਾ ਖੁੱਲਿਆ ਹੁੰਦਾ।
ਤੁਹਾਨੂੰ ਦੱਸਿਆ ਹੀ ਪਹਿਲਾਂ, ਸਾਨੂੰ ਤਾਂ ਅੱਜ ਪਤਾ ਲੱਗਿਆ ਜੀ। ਨਹੀਂ ਅਸੀਂ ਕਹਿੰਦਾ ਖੋਲ੍ਹਣ ਦਿੰਦੇ ਜੀ ਅਸੀਂ। ਸਾਨੂੰ ਅੱਜ ਪਤਾ ਲੱਗ ਗਿਆ ਜੀ, ਬਹਿ ਗਏ, ਆ ਗਏ, ਅਗਲਿਆਂ ਨੇ ਜਵਾਬ ਵੀ ਦੇ ਦਿੱਤਾ।
ਕੀ ਕਹਿੰਦੇ ਹੁਣ?
ਉਹ ਕਹਿੰਦੇ ਅਸੀਂ ਨਹੀਂ ਠੇਕਾ ਖੋਲ੍ਹਣਾ, ਜਵਾਬ ਕਰ ਗਏ।
ਅੱਛਾ ਜੀ।
ਉਹਨੇ ਫੋਨ ਆਇਆ ਉਹਦਾ।
ਆ ਗਿਆ ਫੋਨ? ਕਿਹਦੇ ਨਾਲ ਹੋਈ ਗੱਲ?
ਉਹ ਠੇਕੇ ਦੇ ਮਾਲਕ ਨਾਲ।
ਕੀ ਨਾਂ ਇਹਦਾ?
ਨਾ ਤਾਂ ਮੈਨੂੰ ਪਤਾ ਹੀ, ਇਹ ਮੁੰਡੇ ਨੇ ਗੱਲ ਕਰਾਈ, ਇਲੈਕਟ੍ਰੀਸ਼ਨ ਨੇ ਦੁਕਾਨ ਦਿੱਤੀ ਵੀ ਇਹਨੇ ਮੁੰਡੇ ਨੇ ਕਰਾਈ।
ਹਾਂ।
ਇਹਨੇ ਮੇਰੇ ਨਾਲ ਗੱਲ ਕਰਾਈ ਤੇ ਮੈਂ ਉਹਨੂੰ ਦੱਸਿਆ, ਮੈਂ ਕਿਹਾ ਮੈਂ ਲੰਬੜਦਾਰ ਬੋਲਦਾ, ਤਾਂ ਕਿਹਨੂੰ ਪੁੱਛ ਕੇ ਠੇਕਾ ਖੋਲਿਆ, ਕਿਹਦੀ ਪਰਮਿਸ਼ਨ ਲਈ? ਸਰਪੰਚ ਦੀ ਪਰਮਿਸ਼ਨ ਲਈ ਤਾਂ ਲੰਬੜਦਾਰ ਦੀ ਪਰਮਿਸ਼ਨ ਲਈ। ਇਹ ਕਹਿੰਦਾ ਯਾਰ ਉਹਨੂੰ ਬੁਲਾ ਲਾ ਉੱਥੇ ਦੇ।
ਹਾਂਜੀ ਹਾਂਜੀ, ਇਹ ਗੱਲ ਕਰ।
ਫੇਰ ਉਹਨੇ ਤੇ ਉਹਨੇ ਉਹਨੂੰ ਕਿਹਾ ਜੀ, ਮੈਂ ਉਹਨੂੰ ਕਿਹਾ, ਉਹ ਕਹਿੰਦਾ ਜੀ ਅੱਜ ਤੋਂ ਬਾਅਦ ਠੇਕਾ ਨਹੀਂ ਇੱਥੇ ਖੁੱਲੂਗਾ।
ਹਾਂ।
ਗੱਲ ਖਤਮ ਹੋਈ, ਅਸੀਂ ਫੇਰ ਮੁੜ ਗਏ। ਉਸ ਵੀ ਤੁਹਾਨੂੰ ਮੈਂ ਜਵਾਬ ਦੇ ਦਿੱਤਾ।
ਹੁਣ ਚੱਲੇ ਤੁਸੀਂ ਫਿਰ?
ਹੁਣ ਅਸੀਂ ਹੁਣ ਠੀਕ ਹੈ, ਹੁਣ ਚੱਲ ਜਾਓ, ਜਾਂ ਸਾਡਾ ਠੇਕਾ ਨਹੀਂ ਖੁੱਲ੍ਹਾ, ਅਸੀਂ ਕਹਿੰਦੇ ਇੱਥੇ ਬੈਠਣਾ।
ਹਾਂ, ਇਹ ਰਾਤ
ਅਸੀਂ ਹੁਣ ਦੇਖੋ ਕਿੰਨੀ ਪਬਲਿਕ ਹਰਾਸਮੈਂਟ ਹੋ ਰਹੀ, ਇੱਕ ਸਾਡੇ ਕਰਕੇ ਹੀ ਹੋ ਰਹੀ, ਇੱਧਰ ਵੀ ਦੇਖੋ, ਉੱਧਰ ਵੀ ਦੇਖੋ।
ਨਹੀਂ।